ਹੋਣੀ ਹੈ ਭਾਜੀ ਆ ਜੀ ਕਿੰਤੂਗਾ ਉਹ ਵੋਟ ਕਿੱਥੇ ਪਾਵਾਂਗੇ ਦੇ ਰਹੇ ਮੇਰੀ ਗਾਰਡ ਦੇ ਰਹੇ ਨੇ ਹਰ ਘਰ ਦੇ ਵਿੱਚ ਜਿੱਥੇ ਜਾ ਰਹੇ ਨੇ ਉੱਥੇ ਇਹਨਾਂ ਨੂੰ ਕਾਹਦਾ ਵਾਲਾ ਆ ਗਿਆ ਉਹ ਵੇਚੂਗਾ ਕਾਹਦਾ ਵਾਲਾ ਜੀਤੂਗਾ ਆਪਾਂ ਇਹ ਕਹਿੰਦੇ ਕਿ ਨਵੀਂ ਜਨਰੇਸ਼ਨ ਅੱਗੇ ਆਣੀ ਚਾਹੀਦੀ ਆ ਨਵੇਂ ਕੰਮ ਹੋਣੇ ਚਾਹੀਦੇ ਨੇ ਸੋ ਇਹ ਵਾਅਦੇ ਨਹੀਂ ਕਰਦੇ ਏ ਬਾਜੀ ਦਾਸੀ ਇਹ ਕਹਿੰਦੇ ਆ ਕਿ ਬਾਜੀ ਹਰੇਕ ਜਗ੍ਹਾ ਸਾਡੇ ਲਈ ਕੰਮ ਆਉਂਦੇ ਨੇ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਪੂਰਾ ਇਸ ਵੇਲੇ ਬੁਖਾਰ ਹੈ ਤੇ ਇਸ ਵੇਲੇ ਅਸੀਂ ਹਾਂ ਸ਼ਹਿਰ ਗੁਰਾਇਆਂ ਦੇ ਅੰਦਰ ਜਿੱਥੇ ਨਗਰ ਕੌਂਸਲ ਦੀਆਂ ਵੋਟਾਂ ਪੈ ਰਹੀਆਂ ਨੇ ਤੇ ਐਸਐਲਸੀ ਵਾਰਡ ਨੰਬਰ 6 ਦੇ ਵਿੱਚ ਜਿੱਥੇ ਪ੍ਰੋਫੈਸਰ ਰਿਸ਼ੂ ਜੀ ਉਮੀਦਵਾਰ ਨੇ ਆਜ਼ਾਦ ਔਰ ਚੌਣ ਨਿਸ਼ਾਨ ট্রাক ਹੈ ਦੇਖਾਂਗੇ ਜਿਹੜੇ ਨਾਲ VOTER SUPPORTER ਹੈ ਉਹਨਾਂ ਦਾ ਕੀ ਕਹਿਣਾ ਜੀ ਰਿਸ਼ੂ ਉਹ ਜਿੱਤੋ ਗਾਵੇ ਜਿੱਤੋ ਹੋਗੇ ਅੱਜ ਤੁਸੀਂ ਰੀਸ਼ੂ ਦੇ ਨਾਲ ਅੱਜ ਤੁਸੀਂ ਡੋਰ ਟੂ ਡੋਰ ਕੰਮ ਰਹੇ ਹੋ ਸਾਨੂੰ ਬਹੁਤ ਵੱਚਾ ਲੱਗ ਰਿਹਾ ਸਭ ਤੋਂ ਪਹਿਲਾਂ ਤੇ ਰੀਸ਼ੂ ਨੂੰ ਸੀ ਕੰਗ੍ਰੈਚੁਲੇਸ਼ਨ ਦੇਣਾ ਚਾਹ ਰਹੇ ਹਾਂ ਜੋ ਕਿ ਉਹਨਾਂ ਸਾਰੇ ਵਾਰ ਦਾ ਬਹੁਤ ਪਰਮਾਉਂਗਾੜਾ ਮਿਲ ਰਿਹਾ ਹੈ ਅੱਜ ਇਸ ਲਈ ਰੀਸ਼ੂ ਦੇ ਬੈਸਟ ਆਫ ਲੱਕ ਰੀਸ਼ੂ ਦੀ ਜਿੱਤ ਪੱਕੀ ਆ ਬਹੁਤ ਵਧੀਆ ਆਜ਼ਾਦ ਉਮੀਦਵਾਰ ਆ ਉਸ ਨੂੰ ਮੌਕਾ ਦੇਣਾ ਚਾਹੀਦਾ ਆ ਪੜੇ ਲਿਖਿਆ ਸੂਝਵਾਨ ਨੌਜਵਾਨ ਆ ਉਮੀਦ ਆ ਵੀ ਜਿੱਤੂਗੇ ਬਿਲਕੁਲ 100% ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਜ਼ਿਆਦਾ ਸਾਡੇ ਬਾੜ ਦੇ ਬੰਦੇ ਆਏ ਆ ਪਰ ਜਿੱਤੂਗੇ ਆਫ ਕੋਰਸ ਜਿੱਤੂਗੇ ਵੋਟ ਫॉर ਰਿਸ਼ੂ ਬੈਸਟ ਆਫ ਲਗਰੇਸ਼ਨ ਹੋਗਾ ਵੇ ਜਿੱਤੂਗਾ ਉਹ ਵੋਟ ਕਿੱਤੇ ਪਾਣੀ ਹੈ ਕਿੰਨੋਂ ਬਣਾਣਾ ਹੈ ਰਿਸ਼ੂ ਨੂੰ ਬਣਾਣਾ ਹੈ ਐਮਸੀ ਕਿੰਨੋਂ ਬਣਾਣਾ ਹੈ ਰਿਸ਼ੂ ਨੂੰ ਬਣਾਣਾ ਹੈ ਉਹ ਐਮਸੀ ਕਿੰਨੋਂ ਬਣਾਣਾ ਹੈ ਰਿਸ਼ੂ ਨੂੰ ਬਣਾਣਾ ਹੈ ਦੇਖ ਰਹੇ ਹਾਂ ਕਿ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਸੀਨੀਅਰ ਅਕਾਲੀ ਦਲ ਦੇ ਆਗੂ ਮੈਡਮ ਭਾਵਨਾ ਜੀ ਭਾਵਨਾ ਜੀ ਠੀਕ ਹੈ ਜੀ ਹਾਂਜੀ ਹਾਂਜੀ ਬੜੀ ਅੱਜ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਇੱਥੇ ਪ੍ਰਚਾਰ ਕਰਨ ਦੇ ਵਾਸਤੇ ਆਏ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਹੁਤ ਅੱਛੇ ਕੈਂਡੀਡੇਟ ਆ ਵਾਰਡ ਨੰਬਰ 6 'ਚ ਖੜੇ ਆ ਮੇਰੇ ਆ ਫਰੈਂਡ ਵੀ ਆ ਤੇ ਮੈਂ ਜ਼ਰੂਰ ਚਾਹੂੰਗੀ ਉਹ ਜਿੱਤਣ ਔਰ ਮੈਨੂੰ ਪੂਰਾ ਜਿੰਨਾ ਇੱਥੇ ਹਜੂਮ ਹੈ ਔਰ ਜਿੰਨੀ ਇਹ ਸੋਸ਼ਲ ਸਰਵਿਸ ਹਸਬੰਡ ਵਾਈਫ ਦੋਨੋਂ ਕਰਦੇ ਆ ਤੇ ਬੋਥ ਆਰ ਬੈਸਟ ਐਂਡ ਮਾਈ ਬੈਸਟ ਵਿਸ਼ੇਸ ਆ

जित जित ओ बोट जित आगे। आगे। नाल खड़े है। जित अपनी ही है भाजी ब खुशी है की रल मिल के भैन भरा सारे चल रहे साथ सब कुछ है और आज की खुशी आज की खुशी है कि कितने ही प्रचार कर रहे हैं ਜੋਗੇ ਅੱਜ ਰਿਸ਼ੂ ਮੈਡਮ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ ਰਿਸ਼ੂ ਮੈਡਮ ਦੀ ਤੁਸੀਂ ਦੇਖ ਹੀ ਰਹੇ ਹੋ ਪਪੂਲੈਰਿਟੀ ਕਿੰਨਾ ਲੋਕ ਇਹਨਾਂ ਨੂੰ ਦੇ ਰਹੇ ਮੇਰੀ ਗਾਰਡ ਦੇ ਰਹੇ ਨੇ ਹਰ ਘਰ ਦੇ ਵਿੱਚ ਜਿੱਥੇ ਜਾ ਰਹੇ ਨੇ ਉੱਥੇ ਇਹਨਾਂ ਨੂੰ ਮਾਨ ਸਨਮਾਨ ਮਿਲ ਰਿਹਾ ਆ ਔਰ ਮੈਨੂੰ ਤਾਂ ਲੱਗ ਰਿਹਾ ਹੈ ਕਿ ਇਹ ਵੋਟਾਂ ਪੈਣ ਤੋਂ ਪਹਿਲਾਂ ਹੀ ਜਿੱਤ ਚੁੱਕੇ ਨੇ ਅੜਨੀ ਕੀ ਕਹਿਣਾ ਚਾਹਾਂਗੇ ਮੈਡਮ ਰਿਸ਼ੂ ਦੇ ਹੱਕ ਦੇ ਵਿੱਚ ਅੱਜ ਤੁਸੀਂ ਬੜਾ ਉੱਚੀ ਉੱਚੀ ਨਾਲ ਟਰੱਕ ਦੇ ਗੇਅਰ ਵੀ ਲਾਉਂਦੇ ਸੀ ਹਾਂਜੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਰਿਸ਼ੂ ਮੈਟਮ ਜਿਹੜੇ ਨਾ ਇਹ ਬਹੁਤ ਹੀ ਮਿਹਨਤੀ ਨਾ ਇਮਾਨਦਾਰ ਨਾ ਔਰ ਧਾਰਮਿਕ ਵਿਚਾਰਾਂ ਨੂੰ ਰੱਖਣ ਵਾਲੇ ਨਾ ਹਰ ਇੱਕ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜੇ ਹੋਣ ਵਾਲੇ ਨਾ ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਕਹਿੰਨੇ ਆ ਕਿ ਇਸ ਵਾਰ ਇਹ ਮੌਕਾ ਰਿਸ਼ੂ ਜੀ ਨੂੰ ਦਿੱਤਾ ਜਾਵੇ। ਇਹ ਹੀ ਸਾਡੇ ਸ਼ਹਿਰ ਦੇ ਕੰਮ ਵੀ ਕਰਨਗੇ। ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇੱਕ ਆਵਾਜ਼ ਇਹਨਾਂ ਮਾਰਾਂਗੇ ਤੇ ਸਾਡੇ ਨਾਲ ਆ ਕੇ ਖੜੇ ਹੋਣਗੇ। ਬਹੁਤ ਹੀ ਅੱਛੀ ਫੈਮਲੀ ਹੈ। ਐਵੇਂ ਸੇ ਵੀ ਇਹ ਬਹੁਤ ਕੰਮ ਕਰਦੇ ਆ ਨਾ। ਇਹਨਾਂ ਨੂੰ ਇੱਕ ਆਵਾਜ਼ ਮਾਰੋ, ਉੱਥੇ ਪਹੁੰਚਦੇ ਨਾ। ਤੇ ਪਹਿਲਾਂ ਵੀ ਇਹਨਾਂ ਦੇ ਹਸਬੰਡ ਜਿਹਦੇ ਮਨੀਸ਼ ਬਾਬਾ ਜੀ ਜਾਂ ਇਹ ਪਹਿਲਾਂ ਵੀ ਸਵਾਮਨਵਾਉਂਦੇ ਆ। ਹਾਂਜੀ। ਪਹਿਲਾਂ ਵੀ ਮਤਲਬ ਲੋਕਾਂ ਦੀ ਹੈਲਪ ਕਰਦੇ ਆ। ਹਾਂਜੀ ਇਹ ਪਹਿਲੇ ਵੀ ਕਰਦੇ ਨੇ ਜਿੱਦਾਂ ਹੁਣ ਪੱਤਰਕਾਰ ਆ ਇਹਨਾਂ ਨੂੰ ਕੋਈ ਤੁਸੀਂ ਫੋਨ ਕਰੋਗੇ ਕਿ ਇੱਥੇ ਇਹ ਵਾਰਦਾਤ ਹੋਈ ਹੈ ਉਸੇ ਸਮੇਂ ਚਾਹੇ ਦਿਨ ਦੇ 3 ਵਜੇ ਹੋਣ ਚਾਹੇ ਰਾਤ ਦੇ 3 ਹੋਣ ਉਸੇ ਟਾਈਮ ਉੱਥੇ ਪਹੁੰਚ ਕੇ ਲੋਕਾਂ ਦੀ ਮਦਦ ਕਰ ਜਣੇ ਅੱਛਾ ਆ ਸਾਰੇ ਵੱਡੇ ਮਾਰਜ ਨਾਲ ਚਿਤਨਗੇ ਹਾਂਜੀ ਬਹੁਤ ਵੱਡੇ ਮਾਰਜ ਨਾਲ ਚਿਤਨਗੇ ਤੁਸੀਂ ਦੇਖ ਹੀ ਰਹੇ ਹੋ ਇਹ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਸਾਰੀ ਪਬਲਿਕ ਇਹਨਾਂ ਨਾਲ ਤੋਰੀ ਹੋਈ ਹੈ ਸਾਰੀ ਨਰਸਮਰਥਨ ਵਿੱਚ ਹੈ ਸਾਰੇ ਹੀ ਚਾਹੁੰਦੇ ਆ ਕਿ ਨਵੇਂ ਬੰਦੇ ਆਣ ਸ਼ਹਿਰ ਦਾ ਵਿਕਾਸ ਹੋਵੇ ਔਰ ਸਾਰਾ ਸ਼ਹਿਰ ਜੜਾ ਹੋ ਅੱਛਾ ਬਣੇ थैंक्यू थैंक्यू <laughs> <laughs> ਅ ਵੀ ਜਸ ਫਿਰ ਵਾਂਟ ਟੂ ਸੇ ਕਿ ਨਵੀਂ ਜਨਰੇਸ਼ਨ ਬਾਹਰ ਆਣੀ ਚਾਹੀਦੀ ਹੈ ਜ ਜਿਹਦਾ ਪੋਲਿਟਿਕਸ ਹੁੰਦੀਆਂ ਨੇ ਉਹ ਆਪਣੇ ਅੰਦਰ ਇੱਕ ਡਿਫਰੈਂਟ ਜਿਹਾ ਘਰ ਬਣਾ ਲੈਂਦੀਆਂ ਨੇ ਆਪਣੇ ਐਨਮੀਜ਼ ਹੋ ਜਾਂਦੇ ਨੇ ਪੁਰਾਣੀਆਂ ਜਿਹਦਾ ਦੁਸ਼ਮਣੀਆਂ ਕੱਢਣ ਲੱਗ ਜਾਂਦੇ ਆਪਾਂ ਇਹ ਨਹੀਂ ਕਹਿੰਦੇ ਆਪਾਂ ਇਹ ਕਹਿੰਦੇ ਕਿ ਨਵੀਂ ਜਨਰੇਸ਼ਨ ਅੱਗੇ ਆਣੀ ਚਾਹੀਦੀ ਆ ਨਵੇਂ ਕੰਮ ਹੋਣੇ ਚਾਹੀਦੇ ਨੇ ਸੋ ਇਹ ਵਾਦੇ ਨਹੀਂ ਕਰਦੇ ਏ ਬਾਜੀ ਦਾ ਸੀ ਇਹ ਕਹਿੰਦੇ ਆ ਕਿ ਬਾਜੀ ਹਰ ਇੱਕ ਜਗ੍ਹਾ ਸਾਡੇ ਲਈ ਕੰਮ ਆਉਂਦੇ ਨੇ ਮਨੀਸ਼ ਬਾਜੀ ਨੇ ਇੱਕ ਵਾਰੀ ਕਾਲ ਕਰੋ ਹਮੇਸ਼ਾ ਹਾਜ਼ਰ ਹੁੰਦੇ ਨੇ ਸੋ ਸਾਨੂੰ ਨਹੀਂ ਪਤਾ ਕਿ ਜੱਤ ਹਾਰ ਕੀ ਆ ਪਰ ਅਪਾ ਇਹਨਾਂ ਦੀ سپورਟ ਚ ਆ ਅੱਛਾ ਅੱਛੀ ਫੈਮਿਲੀ ਐ ਇਸ਼ੂ ਦੇ ਹੱਕ ਦੇ ਵਿੱਚ ਤੁਸੀਂ ਪ੍ਰਚਾਰ ਕਰਦੇ ਹੋ ਕੀ ਕੀ ਲੱਗਦਾ ਮਾਹੌਲ ਅੱਜ ਸਾਡੀਆਂ ਭੈਣਾਂ ਨਾਲ ਅੱਛਾ ਲੱਗ ਰਿਹਾ ਸਾਨੂੰ ਬਹੁਤ ਵਧੀਆ ਰਹਾ ਗਿਆ ਇਸ਼ੂ ਮੈਡਮ ਸਾਡੇ ਬਹੁਤ ਨਾਈਸ ਲੇਡੀ ਆ ਹਾਂ ਬਹੁਤ ਜ਼ਿਆਦਾ ਧਾਰਮਿਕ ਖਿਆਲਾਦ ਦੇ ਨੇ ਪੂਰੀ ਉਹਨਾਂ ਦੀ ਕ੍ਰਿਸ਼ਨਾ ਕਲੋਨੀ ਉਹਨਾਂ ਦੇ ਨਾਲ ਹੈ ਹਾਂ ਅਸੀਂ ਉਹਨਾਂ ਦਾ ਬੜੇ ਸ਼ੁਕਰਗੁਜ਼ਾਰਨਾ ਧੰਨਵਾਦ ਕਰਦੇ ਹਾਂ

I <laughs> you